ਔਰ ਇਹ ਜਿਹੜਾ ਖੱਖ ਪਿੰਡ ਔਰ ਝੰਦੇਰ ਪਿੰਡ ਹੈ, ਜਿੰਨੇ ਵੀ ਪਿੰਡਾਂ ਦੇ ਵਿੱਚ ਜਿਹੜੀ ਜ਼ਮੀਨ ਭਾਰਤਮਾਲਾ ਤਹਿਤ ਐਕਵਾਇਰ ਕੀਤੀ ਗਈ ਆ, ਅੱਜ ਉਸ ਮਸਲੇ ਤੇ ਅਸੀਂ ਇਕੱਤਰ ਹੋਏ ਹਾਂ। ਸਾਡੇ ਨਾਲ ਕ੍ਰਾਂਤੀਕਾਰੀ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ, ਕਿਰਤੀ ਕਿਸਾਨ ਯੂਨੀਅਨ ਜਿਹੜੀ ਜ਼ਿਲ੍ਹਾ ਪ੍ਰਧਾਨ ਵੀ ਆ, ਇਹਨਾਂ ਦੀ ਟੀਮ ਵੀ ਆਈ, ਅਸੀਂ ਵੀ ਪਹੁੰਚੇ ਹਾਂ। ਸੋ ਤੁਹਾਡੇ ਸਾਹਮਣੇ ਹੈ ਜੋ ਕਿਸਾਨਾਂ ਦੇ ਨਾਲ ਇੰਨਾ ਵੱਡਾ ਧੱਕਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਨੂੰ ਨਾ ਤਾਂ ਕੋਈ ਮੁਆਵਜ਼ਾ ਦਿੱਤਾ ਗਿਆ। ਔਰ ਦੇਖੋ, ਝੋਨੇ ਦੀ ਲਵਾਈ ਦੇਣੀ ਜ਼ਿਮੀਂਦਾਰ ਨੂੰ ਕਿੱਡੀ ਔਖੀ, ਅੱਜ 4-5 ਹਜ਼ਾਰ ਰੁਪਈਆ ਲਵਾਈ ਦੇਣੀ ਪੈਂਦੀ ਆ ਔਰ ਹਵਾਈ ਕਰਨ ਤੇ ਡੀਜ਼ਲ ਫੂਕਣਾ ਪੈਂਦਾ। ਔਰ ਅੱਜ ਝੋਨਾ ਜਿਹੜਾ ਬਿਨਾਂ ਪੁੱਛਿਆਂ, ਬਿਨਾਂ ਗੱਲਬਾਤ ਪ੍ਰਸ਼ਾਸਨ ਆਪਦੀ ਧੱਕੇਸ਼ਾਹੀ ਵਰਤ ਕੇ ਇਹਨਾਂ ਦੀ ਜ਼ਮੀਨਾਂ ਵਾਹ ਕੇ ਕਬਜ਼ਾ ਕਰਕੇ ਬਰਬਾਦ ਕਰ ਦਿੱਤੀ ਹੈ ਜ਼ਮੀਨ। ਸੋ ਇਸ ਮਸਲੇ ਤੇ ਅਸੀਂ ਇਕੱਤਰ ਹੋਏ ਹਾਂ। ਮੈਂ ਤੁਹਾਡੇ ਚੈਨਲ ਰਾਹੀਂ, ਮੀਡੀਆ ਰਾਹੀਂ ਇਹ ਗੱਲ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਕਿਸਾਨਾਂ ਦਾ ਦੋਸ਼ ਕੀ ਆ, ਜਿਨ੍ਹਾਂ ਦੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਬਿਨਾਂ ਮੁਆਵਜ਼ੇ ਅੱਜ ਕਬਜ਼ਾ ਕਰਕੇ ਧੱਕੇਸ਼ਾਹੀ ਕਰ ਰਹੇ ਹੋ। ਅਸੀਂ ਇਸ ਮਸਲੇ ਤੇ ਇਕੱਤਰ ਹੋਏ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਅਸੀਂ ਓਨਾ ਚਿਰ ਉਸਾਰੀ ਨਹੀਂ ਕਰਨ ਦਿੱਤੀ ਜਾਵੇਗੀ ਭਾਰਤਮਾਲਾ ਦੀ, ਜਿੰਨਾ ਚਿਰ ਇਹਨਾਂ ਦਾ ਹੱਕ ਨਹੀਂ ਦਿੱਤਾ ਜਾਂਦਾ। ਅਸੀਂ ਨਹੀਂ ਚਾਹੁੰਦੇ ਭਾਰਤਮਾਲਾ ਪ੍ਰੋਜੈਕਟ ਨੂੰ ਡੱਕਣਾ, ਨਾ ਕੋਈ ਸਾਡਾ ਕਿਸਾਨ ਰੋਕਦਾ ਹੈ। ਅਸੀਂ ਸਿਰਫ ਆਪਦਾ ਇਨਸਾਫ ਮੰਗਦੇ ਹਾਂ, ਆਪਦਾ ਮੁਆਵਜ਼ਾ ਮੰਗਦੇ ਹਾਂ। ਸੋ ਸਾਡੀਆਂ ਜਿਹੜੀਆਂ ਜ਼ਮੀਨਾਂ ਦਾ ਸਹੀ ਮੁੱਲ ਦਿੱਤਾ ਜਾਵੇ। ਦੇਖੋ, ਅੱਜ ਜਿਹੜਾ ਰੇਟ ਆ, ਇੱਕ ਕਾਨੂੰਨ ਹੈ 28/7, 28/7 ਸੈਕਸ਼ਨ ਦੇ ਅਧੀਨ ਜੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਤੇ ਅਸੀਂ ਅੱਜ ਵੀ ਜ਼ਮੀਨਾਂ ਦੇਣ ਨੂੰ ਤਿਆਰ ਹਾਂ, ਕਿਉਂਕਿ ਜ਼ਮੀਨਾਂ ਦੇ ਰੇਟ ਪੰਜਾਬ ਦੇ ਵਿੱਚ 50 ਲੱਖ ਦੇ ਕਰੀਬ ਚੱਲ ਰਿਹਾ। ਜੋ ਸਾਡੇ ਜਿਹੜੇ ਉਜਾੜੇ ਭੱਤੇ ਆ, ਉਹਨਾਂ ਦੇ ਬਣਦੇ ਤਹਿਤ 80 ਲੱਖ ਰੁਪਈਆ ਬਣਦਾ, ਕਿਸੇ ਕਿਸਾਨ ਨੂੰ ਦਿੱਤਾ ਨਹੀਂ ਗਿਆ, ਨਾ ਕਿਸੇ ਕਿਸਾਨ ਨੇ ਜਿਹੜਾ ਮੁਆਵਜ਼ਾ ਹੈ ਕੋਈ ਅੱਜ 1 ਰੁਪਈਆ ਤੱਕ ਨਹੀਂ ਵਸੂਲ ਕੀਤਾ। ਸੋ ਇੱਥੇ ਦੇਖ ਕੇ ਅੱਜ ਪਤਾ ਚੱਲਿਆ ਵੀ ਕਈਆਂ ਕਿਸਾਨਾਂ ਦੀਆਂ ਮੋਟਰਾਂ ਜਿਹੜੀਆਂ ਨੇ ਉਹ ਵੀ ਬਰਬਾਦ ਕਰ ਦਿੱਤੀਆਂ। ਹੁਣ ਦੇਖੋ, ਇੱਕ ਬੰਨੇ ਝੋਨੇ ਦਾ ਸੀਜ਼ਨ ਆ, ਝੋਨਾ ਕਰੀਬ ਲੱਗ ਚੁੱਕਾ ਹੈ ਔਰ ਕਿਸਾਨ ਦੀ ਮੋਟਰ ਤੋੜ ਦਿੱਤੀ ਜਾਵੇ, ਬੋਰ ਤੋੜ ਦਿੱਤਾ ਜਾਵੇ। ਜਿਹੜੀ ਵਿੱਚ ਪ੍ਰੋਜੈਕਟ ਦੇ ਆਈ ਜ਼ਮੀਨ ਉਹ ਤੇ ਬਰਬਾਦ ਹੋਈ, ਜਿਹੜੀ ਪਾਸੇ ਜ਼ਮੀਨ ਰਹਿ ਗਈ ਉਹ ਵੀ ਬਰਬਾਦ ਕਰ ਦਿੱਤੀ ਗਈ। ਕੋਈ ਕਿਸਾਨ ਦਾ ਦਰਦ ਵੇਖ ਕੇ ਕੋਈ ਕਿਸੇ ਨੂੰ ਕੋਈ ਤਰਸ ਨਹੀਂ ਆਇਆ ਇਹਨਾਂ ਤੇ। ਸੋ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਭਗਵੰਤ ਮਾਨ ਵਾਲੇ, ਪ੍ਰਸ਼ਾਸਨ ਵਾਲੇ ਬੇਨਤੀ ਕਰਦਾ ਕਿ ਇਹਨਾਂ ਦਾ ਦਰਦ ਸਮਝਦੇ ਹੋਏ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਵੱਡੇ ਪੱਧਰ ਤੇ ਐਕਸ਼ਨ ਕਰਾਂਗੇ। ਸਾਰੀਆਂ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਅਸੀਂ ਇਹ ਵੱਡਾ ਐਕਸ਼ਨ ਕਰਾਂਗੇ। ਸੋ ਇਹਨਾਂ ਨੂੰ ਮੁਆਵਜ਼ਾ ਦੇਣਾ ਇੱਕ ਸੰਵਿਧਾਨ ਹੈ ਸਾਡਾ, ਸਾਡੀ ਮਾਲਕੀਅਤ ਜ਼ਮੀਨ, ਸਾਡੀ ਮਾਂ ਜ਼ਮੀਨ ਹੈ। ਕਿਉਂ ਅਸੀਂ ਇਹਨਾਂ ਨੂੰ ਐਵੇਂ ਜਿਹੜੀ ਐਕਵਾਇਰ ਨਹੀਂ ਕਰਨ ਦਿੱਤੀ ਜਾਵੇ, ਨਾ ਉਸਾਰੀ ਕਰਨ ਦਿੱਤੀ ਜਾਵੇਗੀ। ਸੋ ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕੀ
ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਹੈ ਤੁਹਾਡੇ ਵੱਲੋਂ, ਜਥੇਬੰਦੀ ਵੱਲੋਂ, ਕੀ ਵਿਸ਼ਵਾਸ ਦਵਾਇਆ ਗਿਆ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਔਰ ਪਿੰਡ ਵਾਸੀਆਂ ਦੇ ਜਿਹੜੇ ਜਿੰਨੇ ਵੀ ਇੱਥੇ ਕਿਸਾਨ ਪੀੜਤ ਨੇ, ਹਾਈਵੇ ਭਾਰਤਮਾਲਾ ਦੇ ਤਹਿਤ ਪੀੜਤ ਪਰਿਵਾਰ ਨੇ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਥੇਬੰਦੀਆਂ ਜਿੰਨੀਆਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਔਰ ਨਾਲ ਖੜਨਗੇ। ਅਸੀਂ ਵੀ ਉਹਨਾਂ ਦੇ ਨਾਲ, ਭਾਵੇਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਦੇਣੀ ਪੈਂਦੀ ਜਾਂ ਕੋਈ ਵੱਡਾ ਸੰਘਰਸ਼ ਕਰਨਾ ਪੈਂਦਾ, ਜੋ ਕੁਝ ਵੀ ਹੋਵੇ, ਅਸੀਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ। ਅਸੀਂ ਇਹਨਾਂ ਦਾ ਉਜਾੜਾ ਨਹੀਂ ਹੋਣ ਦਿੱਤਾ ਜਾਵੇਗਾ।
ਪ੍ਰਧਾਨ ਜੀ, ਕੋਈ ਪਿੰਡ ਦੇ ਵਿੱਚ ਮਤਾ ਵੀ ਪਾਇਆ ਗਿਆ ਕੋਈ ਇਹਦੇ?
ਪਿੰਡ ਦੇ ਵਿੱਚ ਸਹਿਮਤੀ ਬਣੀ ਇਹਨਾਂ ਦੀ, ਜਿਹੜੇ ਕਿਸਾਨ ਨੇ ਸਾਰੇ ਸਹਿਮਤ ਨੇ। ਸਾਰਾ ਮਤਾ ਵੀ ਪਾਇਆ ਗਿਆ ਵੀ ਅਸੀਂ ਇਹ ਜ਼ਮੀਨ ਹੈ ਜਿਹੜੀ ਕੌਡੀਆਂ ਦੇ ਭਾਅ ਨਹੀਂ ਦੇਣੀ, ਕਿਉਂਕਿ 28(7 ਜਿਹੜਾ ਹੈਗਾ ਸੈਕਸ਼ਨ, ਉਹਦੇ ਅਧੀਨ ਜੇ ਵਾਰਡ ਦੁਬਾਰਾ ਬਣ ਜਾਣ, ਕਿਉਂ ਨਹੀਂ ਬੈਠ ਕੇ ਮਸਲੇ ਸਾਰੇ ਹੱਲ ਹੁੰਦੇ ਨੇ। ਜੇ ਮਸਲੇ ਹੱਲ ਕਰਨੇ ਹੁਣ ਸਰਕਾਰ ਨੇ, ਅਸੀਂ ਟੇਬਲ ਤੇ ਬਹਿ ਕੇ ਹੱਲ ਕਰਨ ਨੂੰ ਤਿਆਰ ਹਾਂ, ਸਾਡੇ ਕਿਸਾਨ ਤਿਆਰ ਨੇ। ਕੋਈ ਭਾਰਤਮਾਲਾ ਪ੍ਰੋਜੈਕਟ ਡੱਕਦਾ ਨਹੀਂ, ਸਿਰਫ ਸਾਨੂੰ ਇਹ ਆ ਵੀ ਸਾਡਾ ਜਿਹੜਾ ਹੱਕ ਬਣਦਾ ਸਾਨੂੰ ਜ਼ਰੂਰ ਦਿੱਤਾ ਜਾਵੇ।
ਪ੍ਰਧਾਨ ਜੀ, ਜੇਕਰ ਸਰਕਾਰ ਵੱਲੋਂ ਮੰਗ ਨਾ ਮੰਨੀ ਗਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਐਕਸ਼ਨ ਕੀਤਾ ਜਾਵੇ?
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਥੇਬੰਦੀਆਂ ਜਿਹੜੀ ਆ ਵੱਡੀ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਕਰਾਂਗੇ ਔਰ ਇਹਨਾਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਬਿਨਾਂ ਦੱਸਿਆ ਸਾਡੀ ਬੰਬੀ ਵੀ ਚਾਲੂ ਨਹੀਂ ਕਰਦੇ ਤੇ ਜਿਹੜਾ ਗਾਲ ਆ ਝੋਨਾ ਉਹ ਅਸੀਂ ਕਿਸ ਤਰ੍ਹਾਂ ਪਾ ਲਈਏ?
ਤੇ ਤੁਹਾਡੀ ਪੈਲੀ 'ਚ ਕੋਈ ਝੋਨਾ ਬੀਜੇ?
ਹਾਂ, ਬੀਜ।
ਕਿੰਨੇ ਕਿੱਲੇ ਹੈਗੇ?
ਸਾਡੇ ਉਰੇ 4 ਕਿੱਲੇ ਉਰੇ ਤੇ ਚਾਰ ਪੰਜ ਪਰੇ ਆ, ਤੇ ਉਹ ਜਿਹੜੇ ਪਰਲਾ ਉਹਨਾਂ ਨੂੰ ਪਾਣੀ ਨਹੀਂ ਹੁਣ ਜਾਂਦਾ, ਪੈਪ ਤੋੜ ਦੇ।
ਤੇ ਉਹ ਜਿਹੜਾ ਉਹਨਾਂ ਵੱਲੋਂ ਵਾਹ ਦਿੱਤਾ ਗਿਆ?
ਹਾਂ, ਨਹੀਂ, ਉਹ ਹੈਗਾ।
ਪਹਿਲਾਂ ਨਹੀਂ।
ਹਾਂ।
ਮਾਤਾ।
ਨਹੀਂ।